ਸਵਾਗਤ ਹੈ ਦੋਸਤੋ ਤੁਹਾਡਾ SEWAK D S W page ਦੇ ਉੱਤੇ। ਅੱਜ ਦਰਸ਼ਕੋ ਆਪਾਂ ਲੈ ਕੇ ਆਏਂਗੇ ਹੀਰੇ ਵਰਗੀ ਕਾਰ, ਜੋ ਕਿ ਮੋਸਟ ਡਿਮਾਂਡਡ ਕਾਰ ਰਹਿੰਦੀ ਹੈਗੀ। ਕਾਰ ਕੀ ਹੈਗੀ? ਕਾਰ ਨਗੀਨਾ ਹੈਗਾ ਇੱਕ ਤਰ੍ਹਾਂ ਦਾ ਦੋਸਤੋ। ਲਾਈਟ ਟਾਇਰ ਬਿਲਕੁਲ ਨਵੇਂ ਲੱਗੇ ਨੇ ਕਾਰ ਦੇ। ਮੈਂ ਕਹਿੰਦਾ ਵੀ ਕਾਰ ਬਹੁਤ ਹੀ ਸਾਫ਼ ਹੈਗੀ, ਬਹੁਤ ਹੀ ਵਧੀਆ ਉੱਚੇ ਮਾਡਲ ਦੀ ਕਾਰ ਹੈਗੀ। ਫਰੰਟ ਤੋਂ ਲੈ ਕੇ ਸਾਰੇ ਸ਼ੀਸ਼ੇ ਦੋਸਤੋ ਨਾਲ ਦੇ ਨੇਗੇ ਕਾਰ ਦੇ। ਗੱਡੀ ਦਾ ਰਿਵਿਊ ਤੁਸੀਂ ਦੇਖ ਸਕਦੇ ਹੋ, ਪੰਜਾਬ ਨੰਬਰ ਦੀ ਕਾਰ ਹੈਗੀ ਤੇ ਸੈਕੰਡ ਓਨਰ ਦੇ ਵਿੱਚ ਕਾਰ ਰਹਿਣ ਵਾਲੀ ਹੈਗੀ। ਲਾਈਟਾਂ ਦੀ ਸ਼ਾਈਨਿੰਗ ਤੁਸੀਂ ਦੇਖ ਸਕਦੇ ਹੋਗੇ, ਸ਼ਾਈਨਿੰਗ ਚੈੱਕ ਕਰ ਸਕਦੇ ਹੋਗੇ ਤੇ ਅਲਾਏ ਵੀ ਤੁਸੀਂ ਦੇਖ ਸਕਦੇ ਹੋਗੇ ਤੇ ਟਾਇਰਾਂ ਦੀ ਗੁੱਡੀ ਵੀ ਦੇਖ ਸਕਦੇ ਹੋਗੇ। ਨੰਬਰ ਦੋ ਦੇ ਉੱਤੇ ਦੋਸਤੋ ਥੋੜੀ ਬਹੁਤੀ ਟੱਚਿੰਗ ਨੂੰ ਛੱਡ ਕੇ ਸਾਰੀ ਗੱਡੀ ਆਲਮੋਸਟ ਜੈਨੂਅਨ ਪੇਂਟ ਦੇ ਵਿੱਚ ਹੈਗੀ, ਸਾਰੇ ਸ਼ੀਸ਼ੇ ਨਾਲ ਦੇ ਨੇ ਕਾਰ ਦੇ। ਬਾਕੀ ਆਪਾਂ ਗੱਲ ਕਰੀਏ ਇੰਜਨ ਬਾਰੇ, ਬਾਕੀ ਆਪਾਂ ਸਾਰੀ ਤੁਹਾਨੂੰ ਡਿਟੇਲ ਆਪਾਂ ਇੰਜਨ ਬਾਰੇ ਵੀ ਦੇਵਾਂਗੇ ਤੇ ਅੰਦਰੋਂ ਇੰਟੀਰੀਅਰ ਵੀ ਆਪਾਂ ਦਿਖਾਵਾਂਗੇ। ਇੱਕ ਵਾਰੀ ਤੁਹਾਨੂੰ ਆਪਾਂ ਗੱਡੀ ਦਾ ਬੈਕਗ੍ਰਾਉਂਡ ਜ਼ਰੂਰ ਦਿਖਾ ਦਈਏ। ਬੈਕ ਤੋਂ ਤੁਸੀਂ ਚੈੱਕ ਕਰ ਸਕਦੇ ਹੋ ਕਾਰ ਨੂੰ, ਬਹੁਤ ਹੀ ਸਾਫ਼ ਸੁਥਰੀ ਕਾਰ ਹੈਗੀ, ਬਹੁਤ ਹੀ ਸੰਭਾਲ ਦੇ ਵਿੱਚ ਰੱਖੀ ਹੋਈ ਹੈ ਤੇ ਕਿਸੇ ਪਾਸੇ ਕੋਈ ਕੰਮ ਖਰਚਾ ਨਹੀਂਗਾ ਕਾਰ ਦੇ ਵਿੱਚ, ਤੇਲ ਪਾਉਣਾ ਤੇ ਗੱਡੀ ਦੋਸਤੋ ਚਲਾਉਣੀ ਹੈਗੀ। ਬਹੁਤ ਸੋਹਣੀ ਕਾਰ ਹੈਗੀ, ਸੋਲਾਂ ਇੰਚੀ ਲਾਈਟ ਟਾਇਰ ਲੱਗੇ ਨੇ ਕਾਰ ਦੇ, ਬ੍ਰਾਂਡ ਨਿਊ ਕਾਰ ਹੈਗੀ। ਤੁਸੀਂ ਦੇਖ ਸਕਦੇ ਹੋ ਕਾਰ ਦਾ ਖੜਾਵਾ ਵੀ ਦੇਖ ਸਕਦੇ ਹੋਗੇ। ਬਿਲਕੁਲ ਫੈਮਿਲੀ ਕਾਰ ਹੈਗੀ, ਘਰੇ ਰੱਖਣ ਵਾਲੀ ਕਾਰ ਹੈ, ਜਿਹਨੂੰ ਆਪਾਂ ਕਹਿ ਦਿੰਦੇ ਵੀ ਘਰੇ ਰੱਖਣ ਵਾਸਤੇ ਕਾਰ ਲੈਣੀ ਹੈ, ਉਹ ਕਾਰ ਹੈ। ਤੇ ਰੇਟ ਵੀ ਬਾਈ ਸ਼ੌਕ ਹੋਣ ਵਾਲਾ ਰੇਟ ਹੈਗਾ, ਹੈਰਾਨ ਹੋਣ ਵਾਲਾ ਰੇਟ ਹੈਗਾ ਜੀ। ਇਹੋ ਜਿਹੇ ਰੇਟ ਦੇ ਵਿੱਚ ਆਪਾਂ ਤੁਹਾਨੂੰ ਕਾਰ ਦੇਵਾਂਗੇ, ਅੱਜ ਧਮਾਕਾ ਆਫਰ ਕਰਾਂਗੇ। ਹੁਣ ਤੁਹਾਨੂੰ ਆਪਾਂ ਗੱਡੀ ਦਾ ਵਿੱਚੋਂ ਇੰਟੀਰੀਅਰ ਸਾਰਾ ਆਪਾਂ ਚੈੱਕ ਕਰਵਾਵਾਂਗੇ ਤੇ ਗੱਡੀ ਦੀ ਰੀਡਿੰਗ ਵੀ ਆਪਾਂ ਚੈੱਕ ਕਰਵਾਵਾਂਗੇ। ਸਾਰਿਆਂ ਨੂੰ ਪਹਿਲਾਂ ਤੁਸੀਂ ਇੰਟੀਰੀਅਰ ਚੈੱਕ ਕਰ ਸਕਦੇ ਹੋ। ਸੀਟ ਕਵਰ ਬਿਲਕੁਲ ਬ੍ਰੈਂਡ ਨਿਊ ਨੇ ਕਾਰ ਦੇ ਤੇ ਕਿਸੇ ਪਾਸੇ ਕੋਈ ਕੁੰਡਾ ਕਬਜ਼ਾ, ਕੋਈ ਕਿਸੇ ਪਾਸੇ ਕੋਈ ਚਾਬੀ ਨਹੀਂ ਲੱਗੀ ਹੈਗੀ। ਦੇਖ ਸਕਦੇ ਹੋਗੇ ਤੁਸੀਂ ਕਾਰ ਨੂੰ, ਬੈਕ ਤੋਂ ਵੀ ਚੈੱਕ ਕਰ ਸਕਦੇ ਹੋਗੇ। ਕਿਸੇ ਪਾਸੇ ਐਦਾਂ ਨਹੀਂ ਹੈਗਾ ਤੁਹਾਨੂੰ ਲਿਜਾ ਕੇ ਕੋਈ ਕੰਮਕਾਰ ਕਰਵਾਉਣਾ ਪਊਗਾ। ਗੱਡੀ ਤੇਲ ਪਾਉਣਾ ਤੇ ਗੱਡੀ ਚਲਾਉਣੀ ਹੈਗੀ। ਆ ਤੁਸੀਂ ਦੇਖ ਸਕਦੇ ਹੋ, ਬਹੁਤ ਸ਼ਾਨਦਾਰ ਕਾਰ ਹੈਗੀ ਦੋਸਤੋ। ਪੈਡਲ ਵੀ ਚੈੱਕ ਕਰ ਸਕਦੇ ਹੋ ਤੁਸੀਂ। ਇਹਨਾਂ ਚੀਜ਼ਾਂ ਤੋਂ ਆਪਾਂ ਨੂੰ ਨਾ ਜੱਜਮੈਂਟ ਹੋ ਜਾਂਦੀ ਹੈ ਵੀ ਕਿੰਨੀ ਗੱਡੀ ਚੱਲੀ ਹੋਈ ਹੈਗੀ। ਗੱਲ ਕਰੀਏ ਆਪਾਂ ਰੀਡਿੰਗ ਦੀ, ਪਚਾਸੀ ਹਜ਼ਾਰ ਅੱਠ ਸੌ ਨੜਿਨਵੇਂ ਕਿਲੋਮੀਟਰ ਦੋਸਤੋ ਹੁਣ ਤੱਕ ਗੱਡੀ ਚੱਲ ਚੁੱਕੀ ਹੈਗੀ, ਹੁਣ ਤੱਕ ਗੱਡੀ ਚੱਲ ਚੁੱਕੀ ਹੈਗੀ। ਬਾਕੀ ਇੰਟੀਰੀਅਰ ਤੁਸੀਂ ਦੇਖ ਸਕਦੇ ਹੋ, ਨੀਟ ਐਂਡ ਕਲੀਨ ਹੈਗਾ।
ਕਿਸੇ ਪਾਸੇ ਕੋਈ ਸਕ੍ਰੈਚ ਵਗੈਰਾ ਨਹੀਂ ਲੱਗਿਆ ਹੈਗਾ, ਕੋਈ ਸਵਿਚ ਵਗੈਰਾ ਤੇ ਕੋਈ ਵੀ ਘਸਾਵਟ ਨਹੀਂ ਹੈਗੀ ਦੋਸਤੋ। ਮੈਟ ਵਗੈਰਾ ਬਹੁਤ ਵਧੀਆ ਮੈਚਿੰਗ ਦੇ ਵਿੱਚ ਰੱਖੇ ਹੋਏ ਨੇ ਤੇ ਕਾਰ ਦਾ ਇੰਟੀਰੀਅਰ ਦੇਖ ਕੇ ਤੁਸੀਂ ਹੈਰਾਨ ਹੀ ਹੋ ਜਾਓਗੇ ਤੇ ਕਿਸੇ ਪਾਸੇ ਵੀ ਕੋਈ ਘਸਾਵਟ ਨਹੀਂ ਹੈਗੀ। ਜੇਕਰ ਇੱਧਰੋਂ ਵੀ ਆਪਾਂ ਗੱਲ ਕਰੀਏ ਇੰਟੀਰੀਅਰ ਦੇ, ਬਹੁਤ ਸਾਫ ਸੁਥਰਾ ਤੇ ਕਲੀਨ ਇੰਟੀਰੀਅਰ ਹੈਗਾ, ਬਹੁਤ ਸਾਫ਼ ਪਿਆ ਹੈਗਾ, ਕਿਸੇ ਬਟਨ ਦੇ ਉੱਤੇ ਕੋਈ ਘਸਾਵਟ ਨਹੀਂ ਹੈਗੀ। ਜੇਕਰ ਇੱਧਰ ਗੱਲ ਕਰੀਏ ਆਪਾਂ, ਕਿਸੇ ਨਟ ਦੇ ਉੱਤੇ ਹਜੇ ਤੱਕ ਚਾਬੀ ਤੱਕ ਨਹੀਂ ਲੱਗੀ ਹੈਗੀ। ਫੈਂਡਰ ਦੇ ਨਟ ਵਗੈਰਾ ਜਿੱਦਾਂ ਸੀਲਾਂ ਲੱਗੀਆਂ ਨੇ ਦੋਸਤੋ, ਉਦਾਂ ਹੀ ਉਦਾਂ ਲੱਗੀਆਂ ਪਈਆਂ ਨੇਗੀਆਂ। ਬੈਕ ਤੋਂ ਵੀ ਚੈੱਕ ਕਰ ਸਕਦੇ ਹੋ ਦੋਸਤੋ, ਤੁਸੀਂ ਕਾਰ ਨੂੰ ਦੇਖ ਸਕਦੇ ਹੋ। ਆਪਣਾ ਮਕਸਦ ਹੈ ਜੀ ਕੱਲੀ ਕੱਲੀ ਚੀਜ਼ ਨੂੰ ਦਿਖਾਉਣਾ, ਇੱਕ ਰੁਪਈਆ ਕਾਰ ਦੇ ਉੱਤੇ ਨਹੀਂ ਲੱਗਦਾ ਸੱਜਣੋ। ਬੁਲ ਬਿਲਕੁਲ ਬੁਲਬੁਲ ਦਾ ਬੱਚਾ ਹੈਗਾ, ਬਹੁਤ ਸਾਫ ਸੁਥਰੀ ਕਾਰ ਹੈਗੀ। ਬਾਕੀ ਆਪਾਂ ਜਿੱਦਾਂ ਦਿਖਾਉਣੇ ਹੁੰਦੇ ਆ ਬਾਡੀ ਸੈੱਲ, ਆਹ ਬਾਡੀ ਸੈੱਲ ਦੀ ਨਿਸ਼ਾਨੀ ਤੁਸੀਂ ਦੇਖ ਸਕਦੇ ਹੋਗੇ। ਜਿੱਦਾਂ ਜੈਨੂਅਨ ਜਿਹੜੀ ਕਾਰ ਹੁੰਦੀ ਹੈ ਨਾ, ਉਹਦੇ ਵਿੱਚ ਜਿਹੜੀ ਨਿਸ਼ਾਨੀਆਂ ਹੁੰਦੀਆਂ ਨੇਗੀਆਂ ਦੋਸਤੋ, ਆ ਜਿਹੜੇ ਟਿਮਕਣੇ ਜਿਹੇ ਹੁੰਦੇ ਨੇ ਨੇ ਆਹ ਵਾਲੇ, ਇਹ ਓਰੀਜਨਲ ਕਾਰ ਦੀ ਇਹ ਨਿਸ਼ਾਨੀ ਹੁੰਦੀ ਹੈ ਵੀ ਇਹਦਾ ਮਤਲਬ ਕੋਈ ਗੱਡੀ ਐਕਸੀਡੈਂਟ ਨਹੀਂ ਹੈਗੀ। ਆਪਣਾ ਦੱਸਣਾ ਫਰਜ਼ ਬਣਦਾ ਦੋਸਤੋ ਕੱਲੀ ਕੱਲੀ ਚੀਜ਼ ਦਾ। ਜਦੋਂ ਤੁਸੀਂ ਆਓਗੇ ਆਪਾਂ ਫਿਰ ਵੀ ਤੁਹਾਨੂੰ ਕੱਲੀ ਕੱਲੀ ਚੀਜ਼ ਆਪਾਂ ਦੱਸ ਕੇ ਗੱਡੀ ਡੀਲ ਕਰਾਂਗੇ। ਬਾਕੀ ਗੱਡੀ ਦਾ ਇੰਟੀਰੀਅਰ ਵੀ ਤੁਹਾਨੂੰ ਆਪਾਂ ਦਿਖਾ ਚੁੱਕੇ ਆਂਗੇ ਤੇ ਗੱਡੀ ਵੀ ਆਪਾਂ ਦਿਖਾ ਚੁੱਕੇ ਆਂਗੇ, ਬਹੁਤ ਸਾਫ਼ ਸੁਥਰੀ ਕਾਰ ਹੈਗੀ। ਇੱਕ ਵਾਰੀ ਫੇਰ ਬੈਕਗ੍ਰਾਉਂਡ ਦੇਖ ਸਕਦੇ ਹੋ ਤੁਸੀਂ ਕਾਰ ਦਾ, ਬਿਲਕੁਲ ਬਹੁਤ ਸੋਹਣਾ ਖੜਾਵਾ ਕਾਰ ਦਾ। ਜਾਲੀਆਂ ਵਗੈਰਾ ਗੱਡੀ ਦੇ ਵਿੱਚ ਪਹਿਲਾਂ ਤੋਂ ਹੀ ਲੱਗੀਆਂ ਹੋਈਆਂ ਨੇ, ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ। ਗੱਲ ਕਰੀਏ ਆਪਾਂ ਇੰਜਨ ਬਾਰੇ ਦੋਸਤੋ, ਇੰਜਨ ਦੀ ਫਰੰਟ ਫੱਟੀ ਤੋਂ ਲੈ ਕੇ ਤੁਸੀਂ ਚੈੱਕ ਕਰ ਸਕਦੇ ਹੋਗੇ, ਫਰੰਟ ਤੋਂ ਲੈ ਕੇ ਸਾਰੀ ਕਾਰ ਤੁਸੀਂ ਚੈੱਕ ਕਰ ਸਕਦੇ ਹੋਗੇ। ਬ੍ਰੈਂਡ ਨਿਊ ਕਾਰ ਹੈਗੀ, ਕਿਸੇ ਨਟ ਦੇ ਉੱਤੇ ਚਾਬੀ ਤੱਕ ਨਹੀਂ ਲੱਗੀ। ਫਰੰਟ ਫੱਟੀ ਤੁਸੀਂ ਚੈੱਕ ਕਰ ਸਕਦੇ ਹੋਗੇ, ਕੱਲਾ ਕੱਲਾ ਨਟ ਤੁਸੀਂ ਚੈੱਕ ਕਰ ਸਕਦੇ ਹੋਗੇ। ਕੋਈ ਨਟ ਦੇ ਉੱਤੇ ਤੁਸੀਂ ਐ ਨਹੀਂ ਕਹਿ ਸਕਦੇ ਵੀ ਚਾਬੀ ਲੱਗੀ ਹੈਗੀ। ਜਿੱਦਾਂ ਏਜੰਸੀ ਚੋਂ ਆਈ ਹੈ ਕਾਰ, ਉੱਦਾਂ ਦੀ ਉੱਦਾਂ ਹੀ ਖੜੀ ਹੈਗੀ ਦੋਸਤੋ। ਬਾਕੀ ਆਪਾਂ ਦੋਸਤੋ ਗੱਲ ਕਰ ਲਈਏ ਨਾ ਜੇਕਰ ਫਰੰਟ ਦੀ, ਤਾਂ ਨਾ ਇੰਨੀ ਸ਼ਾਨਦਾਰ ਕਾਰ ਹੈਗੀ, ਮੈਂ ਕਹਿੰਦਾ ਵੀ ਬਾਕੀ ਤੁਸੀਂ ਆਖੋਗੇ ਹਜੇ ਤੱਕ ਸਟਿੱਕਰ ਜਿਹੜੇ ਕੰਪਨੀ ਵਿੱਚੋਂ ਆਉਂਦੇ ਨੇ ਹਜੇ ਤੱਕ ਲੱਗੇ ਪਏ ਨੇਗੇ। ਐਪਰਨ ਤੁਸੀਂ ਚੈੱਕ ਕਰ ਸਕਦੇ ਹੋਗੇ, ਲਾਈਟਾਂ ਦੇ ਨਟ ਵਗੈਰਾ ਚੈੱਕ ਕਰ ਸਕਦੇ ਹੋਗੇ, ਕਿਸੇ ਪਾਸੇ ਤੁਹਾਨੂੰ ਕੋਈ ਚਾਬੀ ਵਗੈਰਾ ਲੱਗੀ ਨਹੀਂ ਦਿਸੂਗੀ ਦੋਸਤੋ। ਲਾਈਟਾਂ ਨਾਲ ਦੀਆਂ ਨੇਗੀਆਂ, ਨਾਲ ਦੀਆਂ ਲਾਈਟਾਂ ਦੀ ਸ਼ਾਈਨਿੰਗ ਚੈੱਕ ਕਰ ਸਕਦੇ ਹੋ। ਦੋ ਹਜ਼ਾਰ ਪੰਦਰਾਂ ਮਾਡਲ ਦੇ ਦੂਜੇ ਮਹੀਨੇ ਦੀ ਦੋਸਤੋ ਇਹ ਕਾਰ ਹੈਗੀ।
ਏਸੀ ਦੀ ਸਰਵਿਸ ਅਸੀਂ ਹੁਣੇ ਕਰਵਾਈ ਹੈ ਦੋਸਤੋ। ਏਸੀ ਦੀ ਆਪਾਂ ਪੂਰੀ ਫੁੱਲ ਜ਼ਿੰਮੇਵਾਰੀ ਨਾਲ ਗਾਰੰਟੀ ਲੈ ਕੇ ਤੁਹਾਨੂੰ ਆਪਾਂ ਕਾਰ ਫੇਰ ਦੇਵਾਂਗੇ। ਜਿਹੜੇ ਮਰਜ਼ੀ ਵੀਰ ਨੂੰ ਤੁਸੀਂ ਮਿਸਤਰੀ ਵੀਰ ਨੂੰ, ਡੈਂਟਰ ਵੀਰ ਨੂੰ ਨਾਲ ਲਿਆ ਕੇ ਗੱਡੀ ਚੈੱਕ ਕਰਵਾ ਸਕਦੇ ਹੋਗੇ ਤੇ ਬੋਨਟ ਦੇ ਨਟ ਵਗੈਰਾ ਚੈੱਕ ਕਰ ਸਕਦੇ ਹੋ, ਸਾਰੀ ਸੀਲਾਂ ਵਗੈਰਾ ਚੈੱਕ ਕਰ ਸਕਦੇ ਹੋ। ਆਪਣੀ ਫੁੱਲ ਜ਼ਿੰਮੇਵਾਰੀ ਹੈ ਦੋਸਤੋ ਕਾਰ ਦੀ। ਜਿਹੜੇ ਰੇਟ 'ਚ ਆਪਾਂ ਗੱਡੀ ਦੇ ਦਾਂਗੇ, ਕੋਈ ਗੱਡੀ ਦੇ ਨਹੀਂ ਸਕਦਾ ਹੈਗਾ। ਆਪਾਂ ਚੈਲੰਜ ਨਾਲ ਰੇਟ ਦੇਵਾਂਗੇ। ਗੱਡੀ ਦਾ ਇੱਕ ਵਾਰੀ ਰਿਵਿਊ ਤੁਸੀਂ ਦੋਸਤੋ ਫੇਰ ਦੇਖ ਸਕਦੇ ਹੋਗੇ। ਲੋਕਲ ਪੰਜਾਬ ਨੰਬਰ ਦੀ ਕਾਰ ਹੈਗੀ। ਲੋਨ ਕਰਾਉਣਾ ਕਿਸੇ ਵੀਰ ਨੇ ਤਾਂ ਲੋਨ ਵੀ ਹੋ ਜੂਗਾ, ਲੱਖ ਰੁਪਈਆ ਦੇ ਕੇ ਲੋਨ ਹੋ ਜੂਗਾ। ਹਰ ਇੱਕ ਤਰ੍ਹਾਂ ਦੀ ਫੈਸਿਲਿਟੀ ਆਪਾਂ ਤੁਹਾਨੂੰ ਪ੍ਰੋਵਾਈਡ ਕਰਵਾ ਕੇ ਦੇਵਾਂਗੇ ਦੋਸਤੋ। ਅਲਾਏ ਵੀਲ ਵਗੈਰਾ ਗੱਡੀ ਦੇ ਲੱਗੇ ਨੇ, ਤਾਂ ਆਪਾਂ ਦੁਬਾਰਾ ਤੋਂ ਫੇਰ ਦੱਸ ਦਈਏ ਤੁਹਾਨੂੰ। ਬਹੁਤ ਹੀ ਸ਼ਾਨਦਾਰ ਕਾਰ ਹੈਗੀ, ਬਿਲਕੁਲ ਬ੍ਰੈਂਡ ਨਿਊ ਕਾਰ ਆ। ਰੂਫ ਤੋਂ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ, ਇਧਰੋਂ ਵੀ ਤੁਸੀਂ ਚੰਗੀ ਤਰ੍ਹਾਂ ਗੱਡੀ ਨੂੰ ਚੈੱਕ ਕਰ ਸਕਦੇ ਹੋਗੇ। ਆਪਾਂ ਇੰਟੀਰੀਅਰ ਬਾਏ ਤਾਂ ਤੁਹਾਨੂੰ ਆਪਾਂ ਗੱਡੀ ਦਿਖਾਈ ਚੁੱਕਾਂਗੇ। ਬਾਕੀ ਲਾਈਟਾਂ ਦੀ ਸ਼ਾਈਨਿੰਗ ਤੋਂ ਤੁਹਾਨੂੰ ਗੱਡੀ ਦਾ ਪਤਾ ਲੱਗ ਜਾਂਦਾ ਦੋਸਤੋ ਵੀ ਕਿੱਦਾਂ ਦੀ ਕਾਰ ਹੈਗੀ। ਗੱਡੀ ਦਾ ਜਿਹੜਾ ਰੇਟ ਹੈ ਨਾ ਦੋਸਤੋ, ਗੱਡੀ ਦਾ ਰੇਟ ਸੁਣ ਕੇ ਹੈਰਾਨ ਹੋ ਜਾਓਗੇ। ਸਕਰੀਨ ਦੇ ਉੱਤੇ ਨੰਬਰ ਚੱਲ ਰਹੇ ਨੇ, ਜਦੋਂ ਮਰਜ਼ੀ ਦੋਸਤੋ ਆਪਾਂ ਨੂੰ ਕਾਲ ਕਰ ਸਕਦੇ ਨੇ ਤੇ ਗੱਡੀ ਬਾਰੇ ਲੈ ਸਕਦੇ ਨੇ ਜਾਣਕਾਰੀ ਜੀ। ਗੱਡੀ ਦੇ ਉੱਤੇ ਲੋਨ ਕਰਾਉਣਾ ਦੋਸਤੋ, ਆਪਾਂ ਲੋਨ ਦੀ ਸੁਵਿਧਾ ਵੀ ਆਪਣੇ ਕੋਲੇ ਹੈਗੀ। ਲੱਖ ਰੁਪਏ ਦੇ ਕੇ ਕਾਰ ਦੇ ਉੱਤੇ ਤੁਸੀਂ ਲੋਨ ਕਰਵਾ ਸਕਦੇ ਹੋਗੇ। ਵੈਸੇ ਤਾਂ ਆਪਾਂ ਗੱਡੀ ਦਾ ਰੇਟ ਹੀ ਤੁਹਾਨੂੰ ਇਦਾਂ ਦਾ ਦੇਵਾਂਗੇ ਵੀ ਤੁਸੀਂ ਹੈਰਾਨ ਹੀ ਹੋ ਜਾਓਗੇ। ਪੰਜਾਬ ਨੰਬਰ ਕਾਰ, ਸੈਕੰਡ ਓਨਰ ਦੀ ਹੈ ਕਾਰ ਦੋਸਤੋ। ਦੱਸ ਕੇ ਦੇਵਾਂਗੇ, ਸੈਕੰਡ ਓਨਰ ਕਾਰ ਹੈਗੀ, ਪੰਜਾਬ ਨੰਬਰ ਹੈ, ਸੰਗਰੂਰ ਦਾ ਨੰਬਰ ਹੈਗਾ। ਗੱਡੀ ਦਾ ਜਿਹੜਾ ਰੇਟ ਹੈ ਨਾ, ਤਿੰਨ ਲੱਖ ਚਾਲੀ ਹਜ਼ਾਰ ਰੁਪਈਆ। ਤਿੰਨ ਲੱਖ ਚਾਲੀ ਹਜ਼ਾਰ ਰੁਪਈਏ ਦੇ ਵਿੱਚ ਲੋ ਦੋਸਤੋ ਤੁਹਾਨੂੰ ਆਪਾਂ ਜੇਕਰ ਦੇਖੀਏ ਨਾ, ਤੇਰਾਂ ਚੌਦਾਂ ਮਾਡਲ ਗੱਡੀ ਵੀ ਨਹੀਂ ਆਉਂਦੀ ਹੈਗੀ। ਆਪਾਂ ਤੁਹਾਨੂੰ ਦੇ ਰਹੇ ਹਾਂਗੇ ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੇ ਵਿੱਚ ਦੋ ਹਜ਼ਾਰ ਪੰਦਰਾਂ ਮਾਡਲ, ਦੂਜੇ ਮਹੀਨੇ ਦੀ ਕਾਰ। ਕਾਰ ਕੀ ਹੈ ਨਾ, ਸਿਉਣੇ ਦੀ ਡਲੀ ਹੈਗੀ। ਸਿਰਫ ਦੋਸਤੋ ਆਪਾਂ ਆਪਾਂ ਕਸਟਮਰ ਨੂੰ ਆਪਣੇ ਨਾਲ ਜੋੜਨ ਵਾਸਤੇ ਬਹੁਤ ਘੱਟ ਮਾਰਜਨ ਰੱਖਦੇ ਹੈਗੇ ਰੇਟ ਦਾ, ਤੇ ਇਸੇ ਨਾਲ ਹੀ ਆਪਣੇ ਨਾਲ ਕਸਟਮਰ ਜੁੜੇ ਹੋਏ ਨੇਗੇ। ਇਸੇ ਕਰਕੇ ਆਪਾਂ ਕਹਿੰਦੇ ਹੈਗੇ ਵੀ ਆਪਾਂ ਪੰਜ ਹਜ਼ਾਰ ਰੁਪਏ ਕਾਰ ਮਗਰ ਆਪਾਂ ਲੈ ਕੇ ਤੁਹਾਨੂੰ ਆਪਾਂ ਕਾਰ ਡਿਲੀਵਰ ਕਰ ਦਾਂਗੇ। ਜੇਕਰ ਤੁਸੀਂ ਗੱਡੀ ਲੈਣੀ ਆ ਤਾਂ ਦੋਸਤੋ ਲੋਨ ਵੀ ਹੋ ਜਾਊਗਾ। ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਗੱਡੀ ਮਿਲ ਜੂਗੀ। ਦੋਸਤੋ ਆਪਣਾ ਜਿਹੜੀ ਲੋਕੇਸ਼ਨ ਆ ਨਾ, ਲੋਕੇਸ਼ਨ ਆਪਣੀ ਵਿਲੇਜ ਦਲੇਲ ਸਿੰਘ ਵਾਲਾ, ਜ਼ਿਲ੍ਹਾ ਮਾਨਸਾ, ਮਾਨਸਾ ਜ਼ਿਲ੍ਹੇ ਦੇ ਪਿੰਡ ਵਿੱਚ ਗੱਡੀ ਖੜੀ ਹੈਗੀ ਇਹ। ਜਦੋਂ ਮਰਜ਼ੀ ਤੁਸੀਂ ਆਪਾਂ ਨੂੰ ਆ ਕੇ ਫੋਨ ਤੇ ਗੱਲਬਾਤ ਕਰਕੇ ਗੱਡੀ ਦੀ ਡੀਲ ਕਰ ਸਕਦੇ ਹੋਗੇ। ਜ਼ਿਲ੍ਹਾ ਮਾਨਸਾ, ਵਿਲੇਜ ਦਲੇਲ ਸਿੰਘ ਵਾਲਾ, ਜਦੋਂ ਮਰਜ਼ੀ ਦੋਸਤੋ ਤੁਸੀਂ ਕਨੈਕਟ ਕਰਕੇ ਆਪਣੇ ਨਾਲ ਰਾਬਤਾ ਕਾਇਮ ਕਰ ਸਕਦੇ ਹੋਗੇ। ਧੰਨਵਾਦ ਜੀ।